ਬੋਟ ਦੇ ਵਿੱਚ ਬੈਠੇ ਹੋਏ ਹਾਂ ਤੇ ਇਦਾਂ ਦਾ ਮਹਿਸੂਸ ਹੋ ਰਿਹਾ ਕਿ ਜਿਵੇਂ ਜੰਨਤ ਦੇ ਵਿੱਚ ਆ ਗਏ।
ਤਾਂ ਜੇ ਤੁਸੀਂ ਵੀ ਚਾਹੁੰਦੇ ਹੋ ਸਕੂਨ, ਤਾਂ ਇੱਕ ਵਾਰ ਤਾਂ ਇੱਥੇ ਜ਼ਰੂਰ ਆਉਣਾ। ਸਿਸਵਾ ਡੈਮ, ਜਿੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਟੂਰਿਸਟ ਪਲੇਸ ਬਾਰੇ ਪਤਾ ਹੀ ਨਹੀਂ ਹੈ, ਪਰ ਇੱਕ ਵਾਰ ਸਭ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਬਲੈਕ ਹੋਲ ਕੈਫੇ, ਜੋ ਕਿ ਸਿਸਵਾ ਡੈਮ ਦੇ ਵਿੱਚ ਹੀ ਮੌਜੂਦ ਹੈ। ਸਿਸਵਾ ਡੈਮ ਦੇ ਮੇਨ ਗੇਟ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਤੁਸੀਂ ਇੱਥੇ ਇੱਕ ਵਾਰ ਜ਼ਰੂਰ ਜਾਣਾ। ਅੰਦਰ ਅਤਰੰਗੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਜੋ ਬੈਠਣ ਨੂੰ ਕੁਰਸੀਆਂ ਟੇਬਲਾਂ ਲੱਗੀਆਂ ਹੋਈਆਂ ਨੇ, ਉਹ ਵੀ ਬੜੇ ਹੀ ਵੱਖਰੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ।
ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਾਣੀ ਤੋਂ, ਪਰ ਫਿਰ ਵੀ ਬੋਟਿੰਗ ਕਰਕੇ ਜੋ ਮਜ਼ਾ ਮੈਨੂੰ ਆ ਰਿਹਾ ਹੈ ਨਾ, ਉਹ ਅੱਜ ਤੱਕ ਮੈਂ ਕਦੇ ਇਦਾਂ ਦਾ ਕਹਿ ਸਕਦੇ ਹਾਂ ਕਿ ਫੀਲ ਨਹੀਂ ਕੀਤਾ। ਸੋ ਅੱਜ ਅਸੀਂ ਤੁਹਾਨੂੰ ਅਜਿਹੀ ਖੂਬਸੂਰਤ ਥਾਂ ਦੀ ਸੈਰ ਕਰਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ ਤੇ ਤੁਹਾਡੇ ਮੂੰਹ ਤੋਂ ਆਪ ਮੁਹਾਰੇ ਨਿਕਲੇਗਾ ਕਿ ਵਾਹ, ਕਿਆ ਜਗ੍ਹਾ ਹੈ ਯਾਰ।
ਸਿਸਵਾ ਡੈਮ, ਜਿੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ। ਸਾਨੂੰ ਕਿਸੇ ਨੂੰ ਵੀ ਰੋਜ਼ਾਨਾ ਦੀ ਜ਼ਿੰਦਗੀ ਤੋਂ ਵਿਹਲ ਹੀ ਨਹੀਂ ਮਿਲਦੀ, ਤੇ ਜੇ ਮਿਲ ਵੀ ਜਾਵੇ ਤਾਂ ਸਕੂਨ ਨਹੀਂ ਮਿਲਦਾ। ਤਾਂ ਜੇ ਤੁਸੀਂ ਵੀ ਚਾਹੁੰਦੇ ਹੋ ਸਕੂਨ, ਤਾਂ ਇੱਕ ਵਾਰ ਤਾਂ ਇੱਥੇ ਜ਼ਰੂਰ ਆਉਣਾ। ਜੇ ਇੱਕ ਵਾਰ ਆ ਗਏ ਤਾਂ ਤੁਹਾਡਾ ਵਾਰ-ਵਾਰ ਆਉਣ ਨੂੰ ਜੀ ਕਰੇਗਾ। ਜੇਕਰ ਇਸ ਵਾਰ ਤੁਸੀਂ ਮੋਹਾਲੀ ਜਾਂ ਫਿਰ ਚੰਡੀਗੜ੍ਹ ਆਉਂਗੇ ਤਾਂ ਸਿਸਵਾ ਡੈਮ ਦੇਖਣਾ ਨਾ ਭੁੱਲਿਓ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਟੂਰਿਸਟ ਪਲੇਸ ਬਾਰੇ ਪਤਾ ਹੀ ਨਹੀਂ ਹੈ, ਪਰ ਇੱਕ ਵਾਰ ਸਭ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਖੂਬਸੂਰਤ ਨਜ਼ਾਰਾ ਸਿਸਵਾ ਡੈਮ ਦਾ ਤੁਸੀਂ ਦੇਖ ਰਹੇ ਹੋ। ਚਾਰੇ ਪਾਸੇ ਉੱਚੇ ਪਹਾੜ ਨੇ ਤੇ ਇਹਨਾਂ ਉੱਚੀਆਂ ਪਹਾੜਾਂ ਦੇ ਵਿਚਕਾਰ ਹੈ ਸਿਸਵਾ ਡੈਮ, ਜਿੱਥੇ ਚੱਲਦੀ ਹੈ ਠੰਡੀ ਠੰਡੀ ਹਵਾ ਤੇ ਸੋਹਣੇ ਸੋਹਣੇ ਪੰਛੀ ਵੀ ਤੁਹਾਨੂੰ ਇੱਧਰ ਦੇਖਣ ਨੂੰ ਮਿਲਣਗੇ। ਹੁਣ ਜਦੋਂ ਇਸ ਵੱਡੇ ਡੈਮ ਦੇ ਵਿੱਚ ਘੁੰਮੋਗੇ ਤਾਂ ਫਿਰ ਭੁੱਖ ਤਾਂ ਲੱਗ ਹੀ ਜਾਣੀ ਹੈ, ਤਾਂ ਟੈਨਸ਼ਨ ਨਾ ਲਓ, ਇੱਥੇ ਸਭ ਇੰਤਜ਼ਾਮ ਹੈ। ਇੱਥੇ ਕੈਂਟੀਨ ਹੈ ਜਿੱਥੇ ਤੁਹਾਨੂੰ ਸੈਂਡਵਿਚਸ, ਮੈਗੀ ਤੇ ਹੋਰ ਬਹੁਤ ਕੁਝ ਮਿਲਣ ਵਾਲਾ ਹੈ।
ਹਾਂ, ਪਰ ਜੇ ਤੁਸੀਂ ਹੈਲਥ ਕੌਨਸ਼ੀਅਸ ਹੋ ਤਾਂ ਬਈ ਬਾਹਰ ਦਾ ਨਹੀਂ ਖਾਣਾ, ਤਾਂ ਤੁਸੀਂ ਆਪਣੇ ਨਾਲ ਘਰੋਂ ਵੀ ਰੋਟੀ ਲੈ ਕੇ ਆ ਸਕਦੇ ਹੋ, ਫਰੂਟਸ ਲੈ ਕੇ ਆ ਸਕਦੇ ਹੋ, ਆਪਣਾ ਸਮਾਨ ਲੈ ਕੇ ਆ ਸਕਦੇ ਹੋ ਅਤੇ ਇੱਥੇ ਪਾਰਕ ਦੇ ਵਿੱਚ ਬੈਠ ਕੇ ਆਨੰਦ ਲੈ ਕੇ ਖਾ ਸਕਦੇ ਹੋ। ਤੇ ਇਸ ਦੇ ਨਾਲ ਹੀ ਇੱਥੇ ਤੁਹਾਨੂੰ ਹਰਬਲ ਪਾਰਕ, ਟੈਂਟ ਹਾਊਸ ਅਤੇ ਬੋਟਿੰਗ ਵਰਗੀਆਂ ਕਈ ਸਹੂਲਤਾਂ ਵੀ ਮਿਲਣਗੀਆਂ। ਤੁਹਾਨੂੰ ਬੋਟਿੰਗ ਤੇ ਵੀ ਲੈ ਕੇ ਜਾਵਾਂਗੇ, ਥੋੜਾ ਸਬਰ ਕਰੋ, ਪਰ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਬਲੈਕ ਹੋਲ ਕੈਫੇ, ਜੋ ਕਿ ਸਿਸਵਾ ਡੈਮ ਦੇ ਵਿੱਚ ਹੀ ਮੌਜੂਦ ਹੈ। ਸਿਸਵਾ ਡੈਮ ਦੇ ਮੇਨ ਗੇਟ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਤੁਸੀਂ ਇੱਥੇ ਇੱਕ ਵਾਰ ਜ਼ਰੂਰ ਜਾਣਾ। ਇਸ ਕੈਫੇ ਦੇ ਅੰਦਰ ਜਾਣ ਦਾ ਰਸਤਾ ਵੀ ਇੱਕ ਹੋਲ ਦੇ ਵਿੱਚੋਂ ਹੀ ਹੈ। ਇਸ ਹੋਲ ਦੇ ਵਿੱਚੋਂ ਨਿਕਲ ਕੇ ਤੁਸੀਂ ਅੰਦਰ ਜਾਓਗੇ। ਇਸ ਕੈਫੇ ਨੂੰ ਬੜੇ ਹੀ ਵੱਖਰੇ ਢੰਗ ਦੇ ਨਾਲ ਬਣਾਇਆ ਗਿਆ ਹੈ। ਅੰਦਰ ਅਤਰੰਗੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਜੋ ਬੈਠਣ ਨੂੰ ਕੁਰਸੀਆਂ ਟੇਬਲਾਂ ਲੱਗੀਆਂ ਹੋਈਆਂ ਨੇ, ਉਹ ਵੀ ਬੜੇ ਹੀ ਵੱਖਰੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ, ਜੋ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀਆਂ ਨੇ। ਤੇ ਦੂਜੇ ਪਾਸੇ ਕੰਧਾਂ ਤੇ ਬਣੇ ਐ ਭੂਤ ਸ਼ਾਇਦ ਬੱਚਿਆਂ ਨੂੰ ਡਰਾਉਣ ਦਾ ਕੰਮ ਕਰਦੇ ਨੇ। ਚਲੋ, ਬਲੈਕ ਹੋਲ ਕੈਫੇ ਤਾਂ ਤੁਹਾਨੂੰ ਘੁਮਾ ਹੀ ਦਿੱਤਾ ਹੈ, ਆਓ ਹੁਣ ਤੁਹਾਨੂੰ ਬੋਟਿੰਗ ਵੀ ਕਰਵਾ ਦਈਏ। ਸੋ ਇਹ ਬੋਟਿੰਗ ਸਪੋਟ ਬਣਿਆ ਹੋਇਆ ਹੈ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਬੋਟਸ ਮੌਜੂਦ ਨੇ। ਨਾਮ ਵੀ ਵੱਖਰੇ ਤੇ ਟਿਕਟ ਵੀ ਵੱਖਰੀ ਹੈ, ਪਰ ਕੰਮ ਇੱਕੋ ਜਿਹਾ ਹੈ, ਲੋਕਾਂ ਨੂੰ ਪਾਣੀ ਦੇ ਵਿੱਚ ਘੁਮਾਉਣ ਦਾ। ਆਓ ਹੁਣ ਆਪਾਂ ਵੀ ਕਰੀਏ ਫਿਰ ਬੋਟਿੰਗ।
ਸੋ ਸਿਸਵਾ ਡੈਮ ਦੇ ਵਿੱਚ ਅਸੀਂ ਮੌਜੂਦ ਹਾਂ, ਬੋਟ ਦੇ ਵਿੱਚ ਬੈਠੇ ਹੋਏ ਹਾਂ ਤੇ ਇਦਾਂ ਦਾ ਮਹਿਸੂਸ ਹੋ ਰਿਹਾ ਕਿ ਜਿਵੇਂ ਜੰਨਤ ਦੇ ਵਿੱਚ ਆ ਗਏ ਹੁੰਦੇ ਹਾਂ। ਆਸ-ਪਾਸ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਇੱਥੇ ਹਵਾ ਚੱਲ ਰਹੀ ਹੈ। ਸੱਚੀ ਇੰਝ ਲੱਗਦਾ ਹੈ ਕਿ ਜਿਵੇਂ ਨਾ ਬਹੁਤ ਵਧੀਆ ਥਾਂ ਤੇ ਆ ਗਏ ਹੁੰਦੇ ਹਾਂ, ਜੰਨਤ ਦੇ ਵਿੱਚ ਆ ਗਏ ਹੁੰਦੇ ਹਾਂ। ਪਾਣੀ ਦੀਆਂ ਲਹਿਰਾਂ ਦੇਖ ਕੇ ਜੋ ਸਕੂਨ ਮਿਲਦਾ ਹੈ ਨਾ, ਉਹ ਕਿਤੇ ਹੋਰ ਨਹੀਂ ਮਿਲ ਸਕਦਾ। ਸੋ ਅਸੀਂ ਸਿਸਵਾ ਡੈਮ ਦੇ ਵਿੱਚ ਮੌਜੂਦ ਹਾਂ। ਆਸ-ਪਾਸ ਦਾ ਨਜ਼ਾਰਾ ਦੇਖ ਕੇ ਐਂ ਲੱਗਦਾ ਹੈ ਕਿ ਜੰਨਤ ਤੋਂ ਵੀ ਸੋਹਣੀ ਥਾਂ ਹੋਵੇ ਜਿਵੇਂ। ਸੋ ਸੋਹਣੀ ਜਿਹੀ ਹਵਾ ਚੱਲ ਰਹੀ ਹੈ, ਠੰਡੀ ਹਵਾ ਚੱਲ ਰਹੀ ਹੈ, ਮਨ ਦੇ ਵਿੱਚ ਬੜਾ ਸਕੂਨ ਮਿਲਦਾ ਹੈ ਇਹ ਸਾਰੀਆਂ ਚੀਜ਼ਾਂ ਦੇਖ ਕੇ। ਤੁਸੀਂ ਵੀ ਇੱਥੇ ਆਪਣੇ ਪਰਿਵਾਰ ਦੇ ਨਾਲ ਆ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅਜਿਹੀ ਥਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡੇ ਆਪ ਮੁਹਾਰਿਓਂ ਮੂੰਹ ਦੇ ਵਿੱਚੋਂ ਨਿਕਲੇਗਾ ਕਿ ਵਾਹ, ਕਿਆ ਥਾਂ ਹੈ ਯਾਰ, ਕਿਆ ਜਗ੍ਹਾ ਹੈ। ਸੋ ਬੋਟ ਦੇ ਵਿੱਚ ਅਸੀਂ ਬੈਠੇ ਹੋਏ ਹਾਂ, ਤੁਸੀਂ ਵੀ ਇੱਥੇ ਆ ਕੇ ਬੋਟਿੰਗ ਕਰ ਸਕਦੇ ਹੋ। ਵੱਖੋ ਵੱਖ ਤਰ੍ਹਾਂ ਦੀਆਂ ਇੱਥੇ ਬੋਟਸ ਜਿਹੜੀਆਂ ਨੇ ਉਹ ਮੌਜੂਦ ਨੇ। ਬਹੁਤ ਹੀ ਵਧੀਆ ਨਜ਼ਾਰਾ ਹੈ ਇੱਥੇ ਤੇ ਬੋਟਿੰਗ ਕਰਕੇ ਵੀ ਬਹੁਤ ਵਧੀਆ ਲੱਗ ਰਿਹਾ। ਹਾਲਾਂਕਿ ਮੈਂ ਦੂਜੀ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਬੋਟਿੰਗ ਕਰ ਰਹੀ ਹਾਂ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਾਣੀ ਤੋਂ, ਪਰ ਫਿਰ ਵੀ ਬੋਟਿੰਗ ਕਰਕੇ ਜੋ ਮਜ਼ਾ ਮੈਨੂੰ ਆ ਰਿਹਾ ਹੈ ਨਾ, ਉਹ ਅੱਜ ਤੱਕ ਮੈਂ ਕਦੇ ਇੱਦਾਂ ਦਾ ਕਹਿ ਸਕਦੇ ਹਾਂ ਕਿ ਫੀਲ ਨਹੀਂ ਕੀਤਾ। ਸੋ ਆਸ-ਪਾਸ ਦਾ ਨਜ਼ਾਰਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਸ-ਪਾਸ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਆਏ ਹੋਏ ਨੇ। ਅੱਜ ਐਤਵਾਰ ਦਾ ਵੀ ਦਿਨ ਹੈ ਤੇ ਲੋਕ ਇੱਥੇ ਪਿਕਨਿਕ ਮਨਾਉਣ ਵਾਸਤੇ ਆਏ। ਸੋ ਸਿਸਵਾ ਡੈਮ ਤੁਹਾਨੂੰ
ਸੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਦੀ ਕੈਂਟੀਨ ਦੇ ਵਿੱਚ, ਜਿੱਥੇ ਬੈਠਣ ਨੂੰ ਬੜਾ ਹੀ ਸੋਹਣਾ ਮਾਹੌਲ ਬਣਿਆ ਹੋਇਆ ਹੈ। ਇੱਥੇ ਤੁਸੀਂ ਇਸ ਕੈਂਟੀਨ ਦੇ ਵਿੱਚੋਂ ਲੈ ਕੇ ਇੱਥੇ ਬੈਠ ਕੇ ਖਾ ਸਕਦੇ ਹੋ ਤੇ ਪਾਣੀ ਦੀਆਂ ਲਹਿਰਾਂ ਦੇਖ ਸਕਦੇ ਹੋ, ਖੂਬਸੂਰਤ ਨਜ਼ਾਰੇ ਦਾ ਆਨੰਦ ਮਾਣ ਸਕਦੇ ਹੋ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਇਸ ਸੁਪਨਮਈ ਪ੍ਰੋਜੈਕਟ ਦਾ ਰਸਮੀ ਉਦਘਾਟਨ ਚੌਵੀ ਅਗਸਤ ਦੋ ਹਜ਼ਾਰ ਇੱਕੀ ਨੂੰ ਤਤਕਾਲੀ ਜੰਗਲਾਤ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਕੀਤਾ ਸੀ। ਵਰਤਮਾਨ ਦੇ ਵਿੱਚ ਇੱਥੇ ਆਉਣ ਵਾਲੇ ਲੋਕਾਂ ਦੇ ਲਈ trekking track, tent house, canteen ਵਰਗੀਆਂ ਸਹੂਲਤਾਂ ਉਪਲਬਧ ਹਨ। ਵਿਭਾਗ ਵੱਲੋਂ ਰਾਤ ਦੇ ਆਰਾਮ ਦੇ ਲਈ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਇੱਥੇ ਕੁਦਰਤੀ ਝੋਪੜੀਆਂ ਬਣਾਈਆਂ ਗਈਆਂ ਹਨ। ਇੱਥੇ ਆਉਣ ਵਾਲੇ ਸੈਲਾਨੀ ਇੱਥੇ ਬੁੱਕ ਕਰ ਸਕਦੇ ਹਨ ਅਤੇ ਰੁਕ ਸਕਦੇ ਹਨ। ਜਲਦ ਹੀ ਇਹਨਾਂ ਟੈਂਟ ਹਾਊਸਾਂ ਦੀ ਬੁਕਿੰਗ ਦੀ ਸਹੂਲਤ ਵੀ ਆਨਲਾਈਨ ਪਲੇਟਫਾਰਮ ਦੇ ਉੱਤੇ ਉਪਲਬਧ ਕਰਵਾਈ ਜਾਵੇਗੀ। ਜੰਗਲੀ ਜੀਵਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੇ ਕੁਝ ਪਾਬੰਦੀਆਂ ਲਗਾਈਆਂ ਗਈਆਂ ਹਨ। ਇਸ ਖੇਤਰ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਸੰਗੀਤ ਵਜਾਉਣ ਦੀ ਮਨਾਹੀ ਹੈ। ਇਸ ਤੋਂ ਇਲਾਵਾ ਇੱਥੇ ਕੋਈ ਵੀ ਫਾਇਰ ਕੈਂਪ ਨਹੀਂ ਲਗਾਇਆ ਜਾ ਸਕਦਾ ਅਤੇ ਨਸ਼ੀਲੇ ਪਦਾਰਥਾਂ ਦੇ ਸੇਵਨ ਦੀ ਵੀ ਇੱਥੇ ਮਨਾਹੀ ਹੈ। ਜੰਗਲਾਤ ਵਿਭਾਗ ਤੋਂ ਇਲਾਵਾ ਜੰਗਲੀ ਜੀਵ ਵਿਭਾਗ ਵੱਲੋਂ ਇੱਥੇ ਇੱਕ ਅਜਾਇਬ ਘਰ ਵੀ ਤਿਆਰ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਲਾਈਟ ਅਤੇ ਮਿਊਜ਼ਿਕ ਸ਼ੋਅ ਦੀ ਸੁਵਿਧਾ ਮਿਲੇਗੀ। ਇਸ ਦੇ ਵਿੱਚ ਰੰਗ ਬਿਰੰਗੀਆਂ ਲਾਈਟਾਂ ਦੇ ਨਾਲ-ਨਾਲ ਵੱਖ-ਵੱਖ ਤਰ੍ਹਾਂ ਦੇ ਪੰਛੀਆਂ ਦੀਆਂ ਆਵਾਜ਼ਾਂ ਸੁਣਾਈ ਦੇਣਗੀਆਂ। ਸੋ ਤੁਹਾਨੂੰ ਸੈਰ ਕਰਾਈਏ ਅੱਜ ਸਿਸਵਾ ਡੈਮ ਦੀ। ਇਸੇ ਤਰ੍ਹਾਂ ਵੱਖੋ ਵੱਖ ਸਥਾਨਾਂ ਦੇ ਉੱਤੇ ਤੁਹਾਨੂੰ ਲੈ ਕੇ ਜਾਵਾਂਗੇ ਤੇ ਸੈਰ ਕਰਾਉਂਦੇ ਰਹਾਂਗੇ। ਕਿਵੇਂ ਦਾ ਲੱਗਿਆ ਤੁਹਾਨੂੰ ਸਿਸਵਾ ਡੈਮ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੇਣਾ। News desk report, live Punjabi T V.
ਤੁਸੀਂ ਦੇਖ ਰਹੇ ਹੋ Live Punjabi TV.